ਅਸੀਂ ਡਰੇਨ ਵਾਲਿਆਂ ਨੂੰ ਕਹਿ ਕਹਿ ਕੇ ਥੱਕ ਗਏ ਆ ਵੀ ਆਹ ਜਿਹੜੇ ਦੋ ਚਾਰ ਕਰੇਟ ਇੱਥੇ ਪੈਂਦੇ ਨੇ ਉਹ ਪਾ ਦਿਓ। ਕਹਿੰਦੇ ਸਾਡੇ ਕੋਲ ਪਾ ਦਿੰਦੇ ਆ, ਪੈਸਾ ਹੀ ਹੈ ਸੁਣ ਤਾਂ ਲਓ ਜੀ।
ਨਹੀਂ ਨਹੀਂ ਨਹੀਂ, ਮੈਂ ਮੇਰੀ ਬੇਨਤੀ ਆ ਤੁਹਾਨੂੰ ਵੀ ਸਿਫਤ ਤੇ ਸਾਫ ਇੱਥੇ ਕੋਈ ਬੰਦਾ ਸਿਆਸਤ ਕਰੇ।
ਸੁਣ ਲਓ ਪੂਰੀ ਨਾ।
ਪਹਿਲਾਂ ਇੱਕ ਕਾ- ਅਹ ਕਾਂਗਰਸ ਵਾਲਾ ਆਇਆ ਸੀਗਾ, ਠੀਕ ਆ, ਉਹ ਆ ਕੇ ਆਨਲਾਈਨ ਕਰਨ ਲੱਗਿਆ।
ਉਹ ਆਨਲਾਈਨ
ਜਦੋਂ ਦੱਸਿਆ ਪ੍ਰਬੰਧ, ਜਦੋਂ ਦੱਸੇ ਵੀ ਆ ਪ੍ਰਬੰਧ ਨੇ ਸਾਡੇ, ਉਹ ਜਦੋਂ ਹੀ ਆਪਣਾ ਲਾਈਵ ਬੰਦ ਕਰ ਗਿਆ।
ਬਾਬਾ ਜੀ, ਕੀ ਨਾਂ ਕੀ ਤੁਹਾਡਾ? ਸੁਖਦੇਵ ਸਿੰਘ। ਆ ਆ ਵੇਖੋ, ਫਿਰ ਵੀ ਪਾਣੀ ਮੰਗਿਆ ਤੇ ਇਹਨਾਂ ਨੇ ਨਾ ਨਹੀਂ ਕੀਤੀ ਤੇ ਹੋਰ ਕਹਿ ਰਹੇ ਵੀ ਹੋਰ ਬੋਤਲ ਹੈਗੀ ਤੇ ਦੇ ਦਿਓ। ਤੇ ਆ ਇਹਨਾਂ ਦੇ ਹਾਲਾਤ ਜੇ। ਤੇ ਬਾਬਾ ਜੀ, ਤੁਸੀਂ ਕਿੱਦਾਂ ਆਓਗੇ ਹੁਣ?
ਉਹ ਅਸੀਂ ਆ ਲੰਘ ਜਾਂਦੇ ਸੀ।
ਵੇਖੋ, ਚਾਹ ਦੀ ਸੁਲਾ ਮਾਰ ਰਹੇ ਬਜ਼ੁਰਗ ਸਾਡੇ ਵੀ ਆਓ ਚਾਹ। ਤੇ ਵੇਖੋ, ਪਰ ਹਾਲਾਤ ਵੇਖੋ ਵੀ ਘਰ ਦੇ ਵਿੱਚ ਕਿੱਥੇ ਚਾਹ ਬਣਾਉਣਗੇ। ਪਰ ਦਿਲ ਵਾ ਦਰਿਆ ਵਾ, ਇਹ ਦਰਿਆ ਕੁਝ ਨਹੀਂ ਆ ਜਿਹੜੇ, ਪਰ ਦਿਲ ਸਾਡੇ ਆ ਉਹ ਬਹੁਤ ਤਗੜੇ ਆ ਪੰਜਾਬੀ ਭਰਾਵਾਂ ਦੇ।
ਸਿਰੇ ਤੱਕ ਪੱਥਰ ਲੱਗਿਆ ਗਿਆ। ਉਸ ਤੋਂ ਅਗਲੀ ਗੱਲ ਜਿਹੜੀ ਕਿ ਇੱਥੇ ਕਿਸ਼ਤੀ ਪੈਂਦੀ ਸੀਗੀ, ਪਹਿਲਾਂ ਜਿਹੜਾ ਪੱਥਰ ਪਿਆ ਸੀ ਉਹ ਡਿੱਗ ਗਿਆ। ਅਸੀਂ ਡਰੇਨ ਵਾਲਿਆਂ ਨੂੰ ਕਹਿ ਕਹਿ ਕੇ ਥੱਕ ਗਏ ਆ ਵੀ ਆਹ ਜਿਹੜੇ ਦੋ ਚਾਰ ਕਰੇਟ ਇੱਥੇ ਪੈਂਦੇ ਨੇ ਉਹ ਪਾ ਦਿਓ। ਕਹਿੰਦੇ ਸਾਡੇ ਕੋਲ ਪਾ ਦਿੰਦੇ ਆ, ਪੈਸਾ ਹੀ ਹੈ ਸੁਣ ਤਾਂ ਲਓ ਜੀ।
ਨਹੀਂ ਨਹੀਂ, ਮੈਂ ਤਾਂ ਮੈਂ ਵੀ ਤੁਹਾਡੇ ਨਾਲੇ ਦੱਸਣ ਲੱਗਿਆ ਜੀ।
ਉਹ ਮੇਰੀ ਗੱਲ ਤੇ
ਰੇਟ ਰਿਵਾਈਜ਼ ਕਰਨ ਵਾਸਤੇ ਤੁਹਾਡੇ ਹੀ ਗਏ ਨੇ ਸਰਪੰਚ ਸਾਹਿਬ, ਉਹ ਮਰੋਂ ਫੋਨ ਵੀ ਕਰਾਏ ਨਾ
ਹੋਇਆ ਕੀ ਸੀ ਸਾਰੀ, ਤੁਸੀਂ ਬਿਲਕੁਲ ਗੱਲ ਠੀਕ
ਹੋਇਆ ਇਹ ਹੈ,
ਤੁਸੀਂ ਆਪਣੀ ਜਗ੍ਹਾ ਸਹੀ।
ਚਲੋ ਇਹਨਾਂ ਨੂੰ ਸੁਣ ਲਈ ਪਹਿਲਾਂ।
ਅਸੀਂ ਜੇ ਡਰੇਨ ਵਾਲਿਆਂ ਨੂੰ ਕਹਿੰਦੇ ਆ ਵੀ ਜੇ ਇਹ ਦੋ ਚਾਰ ਕਰੇਟ ਇੱਥੇ ਪਏ ਹੁੰਦੇ, ਅੱਜ ਇਹ ਦਿਨ ਸਾਨੂੰ ਦੇਖਣਾ ਨਹੀਂ।
ਹਾਂਜੀ ਅਸੀਂ ਤੁਹਾਡੇ ਨਾਲ ਖੜੇ ਆ।
ਇਹਦੇ ਡਿੱਗਣ ਦੇ ਨਾਲ ਸਾਰਾ ਹੀ ਉਹ ਥੱਲੇ ਤੱਕ ਢਾਹ ਤੁਸੀਂ ਆਈਡੀ ਸਾਹਿਬ?
ਨਹੀਂ, ਨਹੀਂ, ਨਹੀਂ। ਸਰਦਾਰ ਸਾਹਿਬ, ਮੇਰੀ ਮੇਰੀ ਬੇਨਤੀ ਸੁਣੋ। ਨਹੀਂ, ਮੈਂ ਐਸਡੀਐਮ।
ਅੱਛਾ ਜੀ।
ਦਿਨ
ਤੁਸੀਂ ਕਰੈਕਟ ਬੰਦੇ ਨਾਲ ਹੀ ਕਰ ਰਹੇ ਹੋ ਡਿਸਕਸ।
ਤੁਸੀਂ ਕੀ ਕਰ- ਅਸੀਂ ਤੁਹਾਡੇ ਨਾਲ ਖੜੇ ਆ, ਅਸੀਂ ਖੜੇ ਆ।
ਨਹੀਂ, ਅਸੀਂ ਡਰੇਨ ਵਾਲਿਆਂ ਨੂੰ ਕਹਿ ਰਹੇ ਹਾਂ।
ਕੋਈ ਡਰੇਨ ਵਾਲਿਆਂ ਨੇ ਵੀ ਕਿਸ ਸਿਸਟਮ ਨਾਲ ਕੰਮ ਕਰਾ
ਦੋ ਚਾਰ ਕਰੇਟ ਜੇ ਇੱਥੇ ਪੈ ਜਾਂਦੇ, ਇੰਨਾ ਨੁਕਸਾਨ ਨਹੀਂ ਸੀ ਹੋਣਾ।
ਮੇਰੀ ਗੱਲ ਸੁਣੋ, ਬਜ਼ੁਰਗੋ, ਤੁਹਾਡੇ ਵਿਚਾਲੇ ਪਈ ਆ। ਦੇਖੋ ਜੇ ਹੁਣ ਇੱਕ ਆਪਾਂ ਗੱਲ ਕਰਨ ਦੀ ਡਰੇਨ ਵਾਲੇ ਨੂੰ ਚਾਰ ਗੱਲਾਂ ਮੈਂ ਬੋਲ ਦਿੰਦਾ, ਚਾਰ ਐਸਡੀਐਮ ਸਾਹਿਬ ਬੋਲ ਦਿੰਦਾ, ਉਹ ਸਵਾਦ ਨਹੀਂ ਆਉਂਦਾ।
ਕੋਈ ਨੁਕਸਾਨ ਨਹੀਂ
ਜਿਹੜੀ ਸੱਚਾਈ ਹੈ ਉਹੀ ਬਗੈਰ ਮਤਲਬ ਜੇ ਹੁਣ ਡਰੇਨ ਵਾਲੇ ਅਸੀਂ ਝਿੜਕ ਕੇ ਚਲੀ ਜਾਈਏ, ਤੁਹਾਨੂੰ ਵੀ ਤਸੱਲੀ ਹੋਣੀ ਵੀ ਬੋਲ ਗਏ, ਪਰ ਸੱਚਾਈ ਦੱਸਦਾ ਉਹਦੇ ਪਿਛਲੀ ਕੀ ਆ।
ਸੱਚਾਈ ਇਹੀ ਦੱਸ ਰਹੇ ਹਾਂ। ਮੈਂ ਕਹਿੰਦਾ ਜੇ ਦੋ ਚਾਰ ਕਰੇਟ ਪਏ ਹੁੰਦੇ, ਇੱਥੇ ਘਰ ਨਹੀਂ ਸੀ
ਉਹਨਾਂ ਦੇ ਆਪਣੀ ਪ੍ਰੋਬਲਮ ਆ ਜਿਹੜੇ ਰੇਟ ਕਰੇਟ ਹੋਣੇ, ਸੌਰੀ।
ਟੈਂਡਰ ਹੋਇਆ
ਅਸੀਂ ਪਿੰਡ ਦੇ ਜ਼ਿੰਮੇਵਾਰ ਬੰਦੇ ਆ।
ਬੇਨਤੀ ਸੁਣੋ।
ਅਸੀਂ ਕਹਿ ਕਹਿ ਕੇ ਥੱਕ ਗਏ ਆ ਵੀ ਇੱਥੇ ਦੋ ਚਾਰ ਕਰੇਟ ਪੈਂਦੇ ਨੇ, ਇੱਥੇ ਖਤਰਾ ਹੈ।
ਤੁਹਾਡੀ ਜ਼ਿੰਮੇਵਾਰੀ ਬਜ਼ੁਰਗੋ, ਤੁਹਾਡੀ ਜ਼ਿੰਮੇਵਾਰੀ ਸਿਰ ਮੱਥੇ, ਹਰ ਇੱਕ ਜ਼ਿੰਮੇਵਾਰੇ ਖੜਾ ਇੱਥੇ, ਮੇਰੀ ਬੇਨਤੀ ਮੰਨਿਓ।
ਨਹੀਂ, ਸਾਰੇ ਜ਼ਿੰਮੇਵਾਰ ਨੂੰ ਅੱਜ ਸਾਡਾ ਇੰਨਾ ਨੁਕਸਾਨ ਹੋ ਰਿਹਾ, ਅਸੀਂ
ਰੇਟ ਰਿਵਾਈਜ਼ ਦੇਖੋ,
ਕੋਈ ਨੁਕਸਾਨ ਨਹੀਂ ਹੋਇਆ।
ਕਿੱਥੇ ਜਾਵਾਂਗੇ ਜੀ?
ਕੀ ਨੁਕਸਾਨ ਦੱਸੋ ਕੀ ਹੋਇਆ?
ਤੁਸੀਂ ਬਾਪੂ, ਇੱਕ ਮਿੰਟ ਬੇਨਤੀ ਆ, ਮੇਰੀ ਬੇਨਤੀ ਸੁਣੋ।
ਆ ਹੋ ਜਾਣਾ ਜੀ, ਦੇਖ ਲਿਓ ਤੁਸੀਂ, ਜਿਹੜੀ ਢਾਹ ਲੱਗੀ ਹੋਈ ਹੈ ਇਸ ਹਿਸਾਬ ਦੇ ਨਾਲ। ਆ ਥੱਲੇ ਘਰ ਨੇ ਸਾਰੇ ਹੀ, ਸਾਰੀਆਂ ਜ਼ਮੀਨਾਂ ਅੱਗੇ ਸਾਡੀਆਂ ਰੁੜ ਗਈਆਂ, ਹੁਣ ਫੇਰ ਉਹੀ ਚੱਜ ਸਾਡੇ ਨਾਲ ਹੋ ਗਿਆ।
ਬਿਲਕੁਲ ਨਹੀਂ, ਬਿਲਕੁਲ ਨਹੀਂ। ਅਸੀਂ ਖੜਾਂਗੇ ਇੱਥੇ।
ਕੋਈ ਗੱਲ ਨਹੀਂ, ਸ਼ਾਂਤੀ ਰੱਖੋ।
ਪਹਿਲੀ ਗੱਲ ਤਾਂ ਤੁਹਾਡੀ ਆ,
ਇੱਥੇ ਪੱਥਰ ਲੱਗਣਾ ਚਾਹੀਦਾ ਜੀ, ਇਹਦਾ ਪੂਰਾ
ਉਹ ਤਾਂ ਸਾਰਾ ਹੀ ਹੋ ਜਾਣਾ ਜੀ ਬਗੈਰ ਕਹੇ ਤੋਂ।
ਇਹ ਰੁਕਣੀ ਨਹੀਂ ਤਾਂ ਨਹੀਂ ਰੁਕਣੀ।
ਇਸ ਸਾਲ ਪੱਥਰ ਵੀ ਲੱਗ ਜਾਣਾ।
ਠੀਕ ਆ।
ਨਹੀਂ ਲਾਓ ਨਾ, ਫਿਰ ਕਦੋਂ ਲਾਉਣਾ ਜੀ?
ਇਸ ਸਾਲ ਬਰਸਾਤ ਥੋੜੀ ਲੱਗੇਗਾ ਬਜ਼ੁਰਗੋ।
ਮਾਰੇ ਝਾਕ ਪਾਓ, ਥੈਲੇ ਪਾਓ, ਕੁਛ ਨਾ ਕੁਛ ਲੇਬਰ
ਤੁਸੀਂ ਦੇਖਿਆ?
ਤੁਸੀਂ ਕੀ ਦੇਖਿਆ ਕੱਲ ਦਾ ਕੀ ਹੋਣ ਲੱਗਿਆ ਇੱਥੇ?
ਕੱਲ ਦਾ ਕੀ ਹੋਣਾ ਜੀ? ਜੇ ਉਹ ਦੋ ਚਾਰ ਕਰੇਟ ਪਏ ਹੁੰਦੇ ਆ,
ਉਹ ਸਰਦਾਰ ਜੀ ਵੇਖੋ ਥੱਲੇ ਪਏ ਆ।
ਇੱਥੇ ਆ ਕੇ ਦੇਖੋ, ਗੁੱਸਾ ਨਾ ਕਰੋ ਜੇ ਤੁਸੀਂ ਆਮ ਨਾਗਰਿਕ ਹੋ। ਇਹਦਾ ਜਿਵੇਂ ਕੋਈ ਲੀਡਰ ਸਿਆਸਤ ਕਰਦਾ ਹੁੰਦਾ, ਉਸ ਹਿਸਾਬ ਨਾਲ ਲੱਗ ਗਏ।
ਮੈਂ ਕਿਹਾ ਜੀ ਮੈਂ ਜਨਰਲ ਸੈਕਟਰੀ ਵੀ ਰਿਹਾ ਕਾਂਗਰਸ
ਮੈਂ- ਬਸ ਫਿਰ ਉਹੀ ਗੱਲ ਆ ਨਾ।
ਪਾਰਟੀ ਵਾਲੀ ਮੈਂ ਗੱਲ ਨਹੀਂ ਕਰ ਰਿਹਾ, ਪਾਰਟੀ ਵਾਲੀ ਯਾਰ ਗੱਲ ਨਹੀਂ ਕਰ ਰਿਹਾ ਮੈਂ।
ਨਹੀਂ, ਬਿਲਕੁਲ। ਮੈਂ ਤੁਹਾਨੂੰ ਦੱਸਦਾ, ਇਹ ਟਾਈਮ ਇਹ ਜਿਹਾ ਬਰਾਬਰ ਖੜਨੇ ਵਾਲਾ, ਠੀਕ ਹੈ ਨਾ? ਕਿ ਅਸੀਂ ਵੀ ਖੜੇ ਆ ਜੀ।
ਨਹੀਂ, ਅਸੀਂ ਬਰਾਬਰ ਖੜੇ ਆ।
ਮੰਤਰੀ, ਗੱਲ ਕੀ, ਹੁਣ ਜਿਹੜਾ ਛੇ ਸੌ ਫੁੱਟ ਪੱਥਰ ਲੱਗਿਆ ਉਹ ਵੀ ਸਿੱਟ ਲਿਆ।
ਇੱਕ ਮਿੰਟ। ਹਾਂ।
ਉਹ ਥੱਲੇ ਲੱਗਿਆ ਸੀਗਾ।
ਮੈਂ ਕਹਿੰਦਾ ਇੱਥੋਂ ਢਾਹ ਲੱਗੀ ਤਾਂ ਡਿੱਗਿਆ ਉਹ, ਨਹੀਂ ਤਾਂ
ਪਾਣੀ ਦਾ ਫਲੋ ਇੱਧਰ ਨੂੰ ਆ ਗਿਆ ਪਾਣੀ।
ਇੱਕ ਮਿੰਟ ਟਾਈਮ ਤਾਂ ਦੋਗੇ ਮੈਨੂੰ। ਤੁਸੀਂ ਕੋਈ ਕਿੰਤੂ ਪਰੰਤੂ ਐਸਡੀਐਮ ਤੇ ਨਹੀਂ ਕੀਤੀ, ਮੈਡਮ ਤੇ ਮੇਰੇ ਤੇ ਨਹੀਂ ਕੀਤੀ।
ਨਹੀਂ, ਆਪਣੇ ਨਾਲ ਕਿਹੜਾ ਇਹਨਾਂ ਦੀ ਦੁਸ਼ਮਣੀ ਹੈ ਕੋਈ?
ਅਸੀਂ ਚਾਹੁੰਦੇ ਜਿਵੇਂ ਡਰਾਮਾ ਜਿਹਾ ਕਰਨਾ ਹੁੰਦਾ, ਅਸੀਂ ਅਹ, ਇਹਨਾਂ ਨੂੰ ਚਾਰ ਝਟਕਾ ਮਾਰਦੇ ਵੀ ਕਿਉਂ ਨਹੀਂ ਕੀਤਾ, ਕਿਆ ਤੇ ਨਹੀਂ ਕੀਤਾ। ਗੱਲ ਹੈਗੀ ਆ ਜੋ ਸੱਚਾਈ ਆ, ਰੇਟ ਰਿਵਾਈਜ਼ ਹੋਣੇ ਦੀ, ਠੀਕ ਆ। ਉਹ ਤਾਂ ਗਾਹਾਂ ਲੈ ਟੈਂਡਰ ਲੈਣਾ ਸੀਗਾ, ਇਹ ਸਿੰਪਲ ਗੱਲ ਆ। ਆਪਾਂ ਇੱਥੇ ਜਾ ਕੇ ਮੇਰੀ ਇੱਕ ਬੇਨਤੀ ਆ ਤੁਹਾਨੂੰ ਵੀ,
ਚਲੋ ਸਾਡੀ ਬੇਨਤੀ ਹੈ ਜੀ।
ਸੁਣ ਲਓ ਪੂਰੀ ਨਾ।
ਸਿਫਤ ਤੇ ਸਾਫ ਇੱਥੇ ਕੋਈ ਬੰਦਾ ਸਿਆਸਤ ਕਰੇ। ਪਹਿਲਾਂ ਇੱਕ ਕਾ- ਅਹ ਕਾਂਗਰਸ ਵਾਲਾ ਆਇਆ ਸੀਗਾ, ਠੀਕ ਆ, ਉਹ ਆ ਕੇ ਆਨਲਾਈਨ ਕਰਨ ਲੱਗਿਆ।
ਉਹ online
ਜਦੋਂ ਦੱਸਿਆ ਪ੍ਰਬੰਧ, ਜਦੋਂ ਦੱਸੇ ਵੀ ਆ ਪ੍ਰਬੰਧ ਨੇ ਸਾਡੇ, ਉਹ ਜਦੋਂ ਹੀ ਆਪਣਾ ਲਾਈਵ ਬੰਦ ਕਰ ਗਿਆ, ਠੀਕ ਆ। ਇਸ ਟਾਈਮ ਸਿਰਫ ਸਾਨੂੰ ਸਾਡਾ ਹਲਕਾ ਜ਼ਰੂਰੀ ਆ, ਸਾਡੇ ਲੋਕ ਜ਼ਰੂਰੀ ਨੇ। ਜੇ ਕੋਈ ਬੰਦਾ ਵੀ ਇੱਥੇ ਸਿਆਸਤ ਕਰੂਗਾ, ਸਾਨੂੰ ਬਰਦਾਸ਼ਤ ਨਹੀਂ ਹੈਗੀ, ਕਿਸੇ ਵੀ ਪਾਰਟੀ ਦਾ ਹੋਵੇ,
ਸਰਪੰਚ ਸਾਹਿਬ, ਇੱਕ ਮਿੰਟ ਆਓ, ਆਓ ਯਾਰ ਅੱਗੇ। ਤੁਸੀਂ
ਅਸੀਂ ਕੋਈ ਸਿਆਸਤ ਨਹੀਂ
ਸਾਰਾ ਇਲਾਕਾ ਨਹੀਂ, ਬਿਲਕੁਲ।
ਇਹ ਕੋਈ
ਸਾਡਾ ਡਰੇਨ ਵਿਭਾਗ ਇਸ ਟਾਈਮ ਸਾਡੇ ਸਾਡੇ
ਸਾਡੀ ਮੰਗ ਹੈ ਜੀ। ਸਾਡੀ ਮੰਗ ਹੈ ਪਿੰਡ ਦੀ ਵੀ ਸਾਡੇ ਕੰਮ ਹੋਣੇ ਚਾਹੀਦੇ ਨੇ।
ਉਹ ਮੰਗ ਪੂਰੀ ਹੋਊਗੀ, ਕਰ ਰਹੇ ਨੇ ਕੰਮ, ਕਰਵਾ ਵੀ ਰਹੇ ਨੇ, ਹੋ ਵੀ ਰਿਹਾ ਕੰਮ।
ਮਹਿਕਮੇ ਜ਼ਰੂਰੀ, ਸਾਡੇ ਪ੍ਰਸ਼ਾਸਨ ਜ਼ਰੂਰੀ, ਸਾਡੇ ਸਾਰਾ ਜ਼ਰੂਰੀ ਆ, ਸਾਰਾ ਮਾਨ ਸਰਕਾਰ ਜ਼ਰੂਰੀ ਆ।
ਬਾਕੀ ਮਹਾਰਾਜ ਨੇ ਅਰਦਾਸ ਕਰੋ, ਸਭ ਤੋਂ ਵੱਡੀ ਤਾਂ ਇਹ ਬੇਨਤੀ ਇਹੀ ਹੈ।
ਇੱਕ ਬੰਦੇ ਕੋਈ ਐਡੀ ਗੱਲ ਨਹੀਂ, ਅਸੀਂ ਇੱਕ ਬੰਦੇ ਨੂੰ ਝਿੜਕ ਕੇ, ਹੈ ਨਾ, ਅਸੀਂ ਆਪਣੇ ਆਪ ਵਾਲੀ ਕਹਾਣੀ, ਕਿਉਂਕਿ ਤੁਸੀਂ ਤਾਂ ਸਾਡੇ ਕੀਤੇ ਨਹੀਂ ਵੀ ਐਮਐਲਏ ਦਾ ਤੁਹਾਡੀ ਕਹਾਣੀ, ਇਹਦੀ ਕਹਾਣੀ।
ਬੰਦਾ ਕੁਛ ਨਹੀਂ ਕਰ ਸਕਦਾ।
ਇੱਕ ਬੰਦੇ ਨੂੰ ਡਰੇਨ ਵਾਲੇ ਉਹਨਾਂ ਨੂੰ ਗਿਆ, ਤੁਹਾਨੂੰ ਸਾਡਾ ਫਰਜ਼ ਇਹ ਬਣਦਾ ਜੋ ਸੱਚਾਈ ਆ ਦੱਸਣ ਦਾ, ਠੀਕ ਆ। ਇਸ ਕਰਕੇ ਬੇਨਤੀ ਉਹੀ ਆ ਵੀ ਇੱਥੇ ਸਿਆਸਤ ਬੰਦ
ਪਹਿਲੇ ਸਾਹਿਬ ਮੈਂ ਗੱਲ ਕਰ ਰਿਹਾ।
ਪੰਜ ਹਜ਼ਾਰ ਕੱਟਾ ਅਸੀਂ
ਆਪਾਂ ਕਿਸੇ ਨੂੰ ਇੱਥੇ ਖੱਜਲ ਖੁਆਰੀ ਨਾ ਕਰੀਏ, ਇਹ ਕੰਮ ਉਧਰ ਕਰਨ ਵਾਲੀ ਆ।
ਤੁਹਾਨੂੰ ਨਹੀਂ ਪਤਾ, ਅਸੀਂ ਕੱਲ ਰਾਤ ਦਾ ਪੰਜ ਹਜ਼ਾਰ ਕੱਟਾ ਪਵਾ ਚੁੱਕੇ ਸੀ, ਕੱਟਾ ਬਹੁਤ ਪੰਜ ਹਜ਼ਾਰ।
ਪੰਜ ਹਜ਼ਾਰ ਕੱਟਾ ਉਹ ਕਿੱਥੇ ਤੋਂ?
ਮੈਂ ਉਹੀ ਵਾਰ-ਵਾਰ ਗੱਲ ਕਰ ਰਿਹਾ ਜੀ, ਦੋ ਚਾਰ ਕਰੇਟ ਪਏ ਹੁੰਦੇ ਪੱਥਰ ਦੇ, ਆਹ ਹਿੱਲਣਾ ਨਹੀਂ।
ਦੋ ਕਰੇਟਾਂ
ਇਹਨਾਂ ਨਹੀਂ, ਇਹਨਾਂ ਦਾ ਮਤਲਬ ਪਹਿਲਾਂ ਟਾਈਮ ਤੋਂ ਪਹਿਲਾਂ ਬਸ ਮਸਲਾ ਇਹੀ ਆ ਖੜ ਗਿਆ।
ਉੱਥੋਂ ਢਾਹ ਲੱਗੀ ਹੈ।
ਕੋਈ ਗੱਲ ਨਹੀਂ ਬਾਬਾ ਜੀ, ਸਾਰੀ।
ਹਾਂਜੀ, ਆ ਗਏ, ਆ ਗਏ, ਤੁਹਾਡੇ ਲਈ ਆ ਗਏ।
ਆ ਗਏ, ਆ ਗਏ, ਇੱਕ ਮਿੰਟ ਖੜੋ।
ਇੱਧਰ ਦੀ ਆ ਕੇ, ਉੱਤੋਂ ਦੀ ਆ ਗਏ। ਆ ਵੇਖੋ ਵੀਰ ਹੁਣੀ ਦੂਰੋਂ ਆਵਾਜ਼ਾਂ ਮਾਰ ਰਹੇ ਆ ਤੇ ਅਗਨਵੋਟ ਤੇ ਆਪਾਂ ਵੀ ਜੀ ਉਧਰ ਨੂੰ ਅਗਨਵੋਟ ਮੋੜ ਲਓ, ਉਹਨਾਂ ਵੱਲੋਂ ਮੋੜ ਲਓ। ਕੀ ਆਂਦੇ ਆ ਉਹਨਾਂ ਵੱਲੋਂ? ਅਗਨਵੋਟ ਲੈ ਕੇ ਚਲੋ, ਕੀ ਆਂਦੇ ਹੋ? ਪਹੁੰਚੋ ਉਹਨਾਂ ਲਈ। ਵੇਖੋ ਵੀਰ ਜੀ, ਸਾਰੇ ਘਰ ਵਾ ਜਿਹੜੇ ਪਾਣੀ ਦੇ ਨਾਲ ਡੁੱਬ ਚੁੱਕੇ ਆ ਤੇ ਇਹ ਵੀਰ ਆ ਬਜ਼ੁਰਗ ਹੁਣੀ ਆਪਾਂ ਨੂੰ ਦੂਰੋਂ ਤੋਂ ਆਵਾਜ਼ਾਂ ਮਾਰ ਰਹੇ ਆ।
ਸੰਗਤ ਵੱਲੋਂ ਆਈ ਸੇਵਾ ਬੇੜੀ।
ਵਾਹਿਗੁਰੂ ਭਲਾ ਕਰੇ। ਹੈਂ,
ਅੱਜ ਦੀ ਰਾਤ ਆ, ਕੱਲ ਨੂੰ ਆਪਣੀਆਂ ਚਾਰ ਵੋਟਾਂ ਨਹੀਂ ਬਾਬਾ ਜੀ?
ਹਾਂ ਹਾਂ, ਵੋਟਾਂ ਆ ਜਾਣੀਆਂ ਵਾ। ਪ੍ਰਭ ਆਸਰਾ ਸੰਸਥਾ ਵੱਲੋਂ ਬੜਾ ਧੰਨਵਾਦ ਉਹਨਾਂ ਦਾ। ਹਾਂ, ਲੈ ਕੇ ਚੱਲੋ ਉਧਰ ਨੂੰ। ਕੀ ਗੱਲ ਆ, ਤੁਰਨ ਕਿਉਂ ਨਹੀਂ ਡਈ?
ਇੱਕ ਜਾਂਦੀ ਉਹਨੇ ਕਰਦੇ ਤੇ ਮਗਰ।
ਆ ਵੀਰ ਜੀ ਹੋਣੀ ਆ ਤੇ ਅਡੀਕ ਰਹੇ ਆ, ਸਾਰੇ ਬੰਨੇ ਪਾਣੀ ਹੀ ਪਾਣੀ ਆ। ਇਹਨਾਂ ਨੂੰ ਹੁਣ ਰੈਸਕਿਊ ਕਰਾਂਗੇ ਤੇ ਪਤਾ ਪੁੱਛਾਂਗੇ ਵੀ ਇਹਨਾਂ ਦਾ ਕੀ ਆ, ਗੱਲਾਂ ਬਾਤਾਂ ਵਾ।
ਹੁਣ ਇੱਕ ਬੇਨਤੀ ਕਰਦੇ ਭਾਈ, ਤੁਸੀਂ ਅੱਗੇ ਦੁਬਾਰਾ ਕਰਿਓ ਬੇਨਤੀ, ਜਿਹੜੇ ਲੰਗਰਾਂ ਬਾਰੇ ਗੱਲ ਕਰ ਰਹੇ ਹੋ।
ਧਿਆਨ ਹੂੰ ਆ ਲਾਗੇ ਪਹੁੰਚ ਚੱਲੇ ਆ, ਪਰਿਵਾਰ ਦੇ ਕੋਲ ਪਹੁੰਚ ਚੱਲੇ ਆ।
ਲੰਗਰਾਂ ਬਾਰੇ ਚਾਹੀਦਾ ਵਾ ਜਥੇਬੰਦੀਆਂ ਨੂੰ, ਜਿਹੜੇ ਮੰਨ ਲਓ ਕਾਰ ਸੇਵਾ ਵਾਲੇ ਬੋਰੀਆਂ ਚੁੱਕ ਕੇ ਆ ਜਾਂਦੇ ਆ
ਵਾਹਿਗੁਰੂ ਚੜ੍ਹਦੀ ਕਲਾ ਕਰੇ। ਆ ਸਾਡੇ ਸਰਦਾਰ
ਹਵਾ ਗਈ ਇੱਧਰ ਦੀ।
ਕੜਾਹੀਆਂ ਲੈਣ, ਹੋਰ ਨਹੀਂ ਉਹਨਾਂ ਨੂੰ ਦੀਦਾ।
ਬਾਪੂ ਆ, ਸਰਦਾਰ ਸਾਡੇ ਵੀਰਾ। ਅਸੀਂ ਕਿਸੇ ਹੋਰ ਕਿਸੇ ਨੂੰ ਰੈਸਕਿਊ ਕਰਨ ਚੱਲੇ ਹਾਂ ਦੂਜੇ ਬੰਨੇ, ਪਰ ਇਹਨਾਂ ਨੇ ਆਵਾਜ਼ ਮਾਰ ਲਈ ਆ
ਬਾਹ ਬੰਨ ਰੱਖ ਕੇ ਗੁਰਦੁਆਰੇ ਮਾਰਦਾ ਢਾਹ ਢਾਹ ਕੇ ਬਣਾਈ ਜਾਂਦੇ ਆ।
ਆਹ ਵੇਖੋ ਵੀਰ ਦਾ ਘਰ ਆ, ਆਹ ਹਾਲਾਤ ਜੇ।
ਤੇ ਸਾਡਾ ਸਾਡੇ ਤੋਂ ਮੁੜਿਆ ਨਹੀਂ ਗਿਆ।
ਆਹ ਦੇਖ ਸਕਦੇ ਤੁਸੀਂ, ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਬਹੁਤ ਜ਼ਿਆਦਾ।
ਆਹ ਵੇਖੋ ਹਾਲਾਤ ਘਰ ਦੇ, ਹਾਲਾਤ ਵੇਖੋ ਘਰ ਦੇ।
ਬਾਪੂ ਚੜ੍ਹਦੀ ਕਲਾ ਏ।
ਬਾਬਾ ਜੀ ਠੀਕ ਠਾਕ ਜੇ? ਫਿਰ ਇੱਕ ਜਕਾਰਾ ਛੱਡੋ ਬਾਬੇ ਦੇ ਨਾਂ ਦਾ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਿਉਂਕਿ ਇਹ ਜਕਾਰਾ ਹੀ ਆ ਜਿਹੜਾ ਸਾਨੂੰ ਹਿੰਮਤ ਦਿੰਦਾ ਵਾ, ਜਿਹੜਾ ਸਾਡੀ ਕੌਮ ਦੇ ਵਿੱਚ ਜੋਸ਼ ਭਰਦਾ ਵਾ, ਢਹਿੰਦਿਆਂ ਨੂੰ ਵੀ ਚੜ੍ਹਦੀ ਕਲਾ ਦਾ ਸੰਕੇਤ ਦਿੰਦਾ ਵਾ। ਅਤੇ ਵੇਖ ਸਕਦੇ ਕਿ ਵੀਰ ਦੇ ਬਜ਼ੁਰਗਾਂ ਦੇ ਘਰ ਦੇ ਵਿੱਚ ਕਿੰਨਾ ਪਾਣੀ ਆ ਚੁੱਕਾ ਵਾ।
ਆਹ ਵੇਖ ਸਕਦੇ ਤੁਸੀਂ,
ਕੱਪੜੇ ਮੈਂ ਉਧਰੋਂ ਆਇਆ, ਡੰਗਰ ਛੱਡ ਕੇ ਆਇਆ।
ਵਾਹਿਗੁਰੂ ਭਲਾ ਕਰੇ। ਹਾਂਜੀ ਬਾਬਾ ਜੀ, ਤੁਹਾਡੀ ਆਵਾਜ਼ ਸੁਣ ਕੇ ਆ ਗਏ ਜੀ,
ਬਸ ਬਾਬਾ ਬਸ, ਆਪੇ ਰੋਗੀ ਹੋਣਾ।
ਤੁਹਾਡੀ ਆਵਾਜ਼ ਸੁਣ ਕੇ ਆ ਗਏ ਜੀ।
ਆਹ ਦੇਖ ਸਕਦੇ ਤੁਸੀਂ।
ਹਾਂ,
ਹੁਕਮ ਕਰੋ ਜੀ,
ਵਾਹਿਗੁਰੂ ਭਲਾ ਕਰੇ।
ਓਏ ਆ ਸਿੰਘਣੀ ਨੂੰ ਉੱਥੇ ਛੱਡ ਦਿਓ, ਬਸ ਅਸੀਂ ਆ ਜੰਨੇ ਆ।
ਕੋਈ ਗੱਲ ਨਹੀਂ ਬਾਬੇ, ਤੁਸੀਂ ਵੀ ਆ ਜਾਓ, ਆ ਜਾਓ ਭੈਣ ਜੀ, ਆ ਜਾਓ।
ਆਉਂਦਿਆਂ ਲੈ ਜਾਂਗੇ ਕਿ ਹੁਣ। ਆ ਜਾਓ ਆ ਜਾਓ ਆ ਜਾਓ, ਕੋਈ ਨਹੀਂ ਚੜਾ ਲੈਣੇ।
ਆ ਤੁਸੀਂ ਦੇਖ ਸਕਦੇ ਜੇ ਇਹਨਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜ ਚੁੱਕਾ ਵਾ।
ਆਓ ਤੇ ਟਰੈਕਟਰ ਵੇਖੋ ਪਹਿਲਾਂ।
ਆਹ ਹਾਲਾਤ ਵੇਖੋ ਇਹਨਾਂ ਦੇ। ਤੇ ਇਹਨਾਂ ਦੇ ਆ ਬਾਬਾ ਪਾਣੀ ਪਿਆ ਦੇ ਇੱਕ ਸਾਨੂੰ। ਪਾਣੀ ਹੈਗਾ ਭੈਣ?
ਜਾਂ ਪਾਣੀ ਕਲੰਦਰ ਲੈ
ਭੈਣ ਵਾਪਸੀ ਲੈ ਜਾਈਏ, ਘੰਟਾ ਲੱਗ ਜਾਣਾ ਉਧਰੋਂ
ਪਾਣੀ ਨਾਲ ਤੇਹ ਬੜੀ ਲੱਗੀ ਆ।
ਇਹ ਮੜਾ ਇਥੋਂ ਤਾਰ ਦਿਓ।
ਮੁੜਦਿਆਂ ਨੂੰ।
ਉਹ ਯਾਰ ਤਾਰ ਦਿਓ ਮੜਾ।
ਓ ਯਾਰ ਵਾਪਸ ਔਖਾ ਜੇ ਕੰਮ।
ਵਾਪਸੀ
ਕੋਈ ਗੱਲ ਨਹੀਂ, ਸਾਡੀ ਭੈਣ ਆ, ਸਾਡੇ ਨਾਲ ਚੱਲ ਜੂਗੀ ਯਾਰ, ਕਿਉਂ ਚੱਲਿਆ ਭੈਣੇ? ਅਸੀਂ ਨਾ ਕਿਉਂਕਿ ਟਾਈਮ ਉਹਨਾਂ ਦਾ ਹਨੇਰਾ ਹੋਣ ਵਾਲਾ ਵਾ, ਇੱਕ ਪਰਿਵਾਰ ਨੂੰ ਹੋਰ ਅੱਗੋਂ ਲੈਣਾ ਵਾ, ਤੇ ਤੂੰ ਸਾਡੀਆਂ ਭੈਣਾਂ ਵਾ, ਤੂੰ ਸਾਡੇ ਨਾਲ ਆ ਜਾ, ਕੋਈ ਗੱਲ ਨਹੀਂ ਆ। ਹਾਂ ਆ ਜਾ, ਕੋਈ ਗੱਲ ਨਹੀਂ।
ਚੱਲ ਵੇਖ ਲਓ।
ਹੈਂ
ਐਂ ਦੀ ਲੱਗ ਜਾਵਾਂਗੇ ਜੀ।
ਹਾਂ,
ਵੀਹ ਮਿੰਟਾਂ 'ਚ ਇੱਥੇ ਪਹੁੰਚੀ ਆ ਤੇ ਫੇਰ ਅਸੀਂ ਜਾਵਾਂਗੇ, ਵੀਹ ਮਿੰਟ ਸਾਨੂੰ ਫੇਰ ਜਾਂਦੇ ਲੱਗ ਜਾਣੇ ਆ।
ਚੱਲ ਕੋਈ ਗੱਲ ਨਹੀਂ,
ਹਾਂ ਨਹੀਂ ਨਹੀਂ, ਭੈਣ ਨੂੰ ਭਾਲੋ, ਨਾਲ ਹੀ ਭਾਲੋ।
ਵਾਪਸੀ ਲੈ ਜਾਂਦੇ, ਵਾਪਸੀ।
ਯਾਰ ਉਧਰ ਕਰਦਾ ਪਿਆ ਇੱਥੇ।
ਉਹ ਨਾਲ ਹੀ ਪਾ ਲਓ ਫਿਰ, ਉਧਰੋਂ ਤੁਸੀਂ ਨਿਕਲ ਜਾਓ।
ਇਹ ਭੈਣ ਨਾਲ ਹੀ ਆਪਣੀ ਚੱਲ ਜੂਗੀ। ਇੱਕ ਭੈਣ ਆ, ਇੱਕ ਜਾਣੀ ਕਿਤੇ ਕਿੰਨਾ ਕੁ ਜਗ੍ਹਾ ਮੰਨ ਲੂਗੀ।
ਚਲੋ ਫਿਰ ਵਾਲਾ
ਭੈਣੇ ਪਾਣੀ ਦੀ ਬੈਸ ਬੋਤਲ ਲੈ ਦਿਓ। ਆਹ ਸੰਗ ਜੀ ਤੁਸੀਂ ਵੇਖ ਸਕਦੇ ਜੇ ਤੇ ਇਹਨਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਵਾ, ਇਹਨਾਂ ਦੇ ਅੰਦਰਾਂ ਦੇ ਵਿੱਚ ਪਾਣੀ ਵੜ ਚੁੱਕਾ ਵਾ। ਆਹ ਹਾਲਾਤ ਤੁਸੀਂ ਆਪ ਵੇਖ ਸਕਦੇ ਜੇ। ਬਾਬਾ ਜੀ ਕੀ ਨਾਂ ਕੀ ਤੁਹਾਡਾ?
ਸੁਖਦੇਵ ਸਿੰਘ।
ਸੁਖਦੇਵ ਸਿੰਘ ਆ। ਆ ਵੇਖੋ ਫਿਰ ਵੀ ਪਾਣੀ ਮੰਗਿਆ ਤੇ ਇਹਨਾਂ ਨੇ ਨਾ ਨਹੀਂ ਕੀਤੀ ਤੇ ਹੋਰ ਕਹਿ ਰਹੇ ਵੀ ਹੋਰ ਬੋਤਲ ਹੈਗੀ ਤੇ ਦੇ ਦਿਓ।
ਪਾਣੀ ਹੋਰ ਕੀ ਬੋਤਲ ਤੇ ਦੇ ਦੇ। ਹੈ ਨਹੀਂ ਗੀ। ਅੱਛਾ,
ਤੇ ਆ ਇਹਨਾਂ ਦੇ ਹਾਲਾਤ ਜੇ। ਤੇ ਬਾਬਾ ਜੀ ਤੁਸੀਂ ਕਿੱਦਾਂ ਆਓਗੇ ਹੁਣ?
ਉਹ ਅਸੀਂ ਆ ਲੰਘ ਜਾਣੇ ਸਿੱਧਾ।
ਵਾਹਿਗੁਰੂ ਭਲਾ ਕਰੇ। ਆ ਵੇਖੋ ਇਹਨਾਂ ਨੇ ਦੇਸੀ ਜੁਗਾੜ ਬਣਾਏ, ਟੂਪਾਂ
ਧਿਆਨ ਰੱਖਿਓ ਜੇ, ਨੰਬਰ ਹੈਗਾ ਮੇਰੇ ਕੋਲ,
ਨਹੀਂ ਨਹੀਂ, ਹਾਂ ਹਾਂ,
ਬਣਾਈਆਂ ਵਾ ਤੇ ਉਹਨਾਂ
ਫੋਨ ਲਾ ਦਿਓ।
ਕੋਈ ਗੱਲ ਨੀ, ਕੋਈ ਗੱਲ
ਦੇ ਸਹਾਰੇ ਇਹ ਆ ਜਿਹੜੇ ਆ ਇਧਰੋਂ ਉਧਰ ਜਾ ਰਹੇ ਆ।
ਕੋਈ ਗੱਲ ਨਹੀਂ।
ਵਾਹਿਗੁਰੂ ਭਲਾ ਕਰੇ। ਆ ਹਾਲਾਤ ਜੇ ਸੰਗ ਜੀ ਦਰਿਆ ਦੇ, ਇਹ ਘਰ ਆ ਜਿਹੜਾ ਦਰਿਆ ਦੇ ਵਿੱਚ ਨਹੀਂ ਆ, ਇਹ ਘਰ ਤਿੰਨ ਚਾਰ ਫੁੱਟ ਦੂਰ ਵਾ ਦਰਿਆ ਤੋਂ, ਤਿੰਨ ਚਾਰ ਕਿਲੋਮੀਟਰ ਦੂਰ ਆ, ਪਰ ਹਾਲਾਤ ਤੁਸੀਂ ਖੁਦ ਦੇਖ ਸਕਦੇ ਜੀ।
ਆ ਪਾਣੀ ਚੜਿਆ ਫੁੱਟ ਡੇਢ ਫੁੱਟ ਸਵੇਰ ਦਾ।
ਤੇ ਹੁਣ ਇਹ ਭੈਣ, ਭੈਣੇ ਆ ਜਾ ਮੇਰੀ ਭੈਣ, ਫਿਰ ਆ ਜਾ।
ਜਾ ਗੋਪੀਏ, ਉਹ ਲਈ ਉਹ ਫੀਡ ਜਾਂ ਦੂਜਾ ਉਹ ਉਹ ਚੁੱਕ ਲਿਆ, ਟੋਕਰ ਜਿਹਾ ਲੈ ਆਓ, ਡੰਗਰਾਂ ਨੂੰ ਪਾਵਾਂਗੇ ਫਿਰ ਉੱਥੇ।
ਵਾਹਿਗੁਰੂ ਭਲਾ ਕਰੇ। ਆ ਵੇਖੋ ਕਿੱਥੋਂ ਤੱਕ ਪਾਣੀ ਪਹੁੰਚ ਚੁੱਕਾ ਵਾ ਘਰਾਂ ਦੇ ਵਿੱਚ। ਵਾਹਿਗੁਰੂ ਭਲਾ ਹੀ ਕਰੇ।
ਮੇਰਾ ਵੀਰ ਵੀਡੀਓ ਸ਼ੇਅਰ ਕਰ ਦਿਆ ਕਰੋ।
ਹੁਣ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਾਬੇ ਘਰ ਵੀ ਕੱਚ ਮੈਨੂੰ ਲੱਗਦਾ ਹਨਾ, ਬਾਲਿਆਂ ਤੇ ਛੱਤਾਂ ਵੀ।
ਆ ਉਹ ਲੈਂਟਰ ਪਾਇਆ, ਉਹ ਡਿੱਗ ਪਿਆ ਸੀ ਉਦੋਂ ਕਈ ਵਾਰੀ।
ਯਾਰ ਜਦੋਂ ਆਏ ਸਾਲ ਹੀ ਪਾਣੀ ਆ ਜਾਂਦਾ ਏ ਤੇ ਮ- ਮਜਬੂਰੀਆਂ ਤੇ ਅੱਗੇ ਮਰ ਰਹੇ ਹੋਏ ਸਾਰੇ ਲੋਕ ਇੱਧਰ ਦੇ, ਤੇ ਛੱਤ ਕਿੱਥੋਂ ਕ- ਪੱਕੀਆਂ ਕਰ ਲੈਣਗੇ?
ਅੱਛਾ, ਹਾਂ, ਛੱਤ ਛੱਤ ਕਿੱਥੋਂ ਪੈ ਜੇ ਹਨਾ।
ਦੋ ਹਜ਼ਾਰ ਤੇਈ ਚ ਇੰਨਾ ਜ਼ਿਆਦਾ ਇੱਥੇ ਨੁਕਸਾਨ ਹੋਇਆ, ਕੋਈ ਅੰਤ ਨਹੀਂ, ਦੇਖਿਆ ਨਹੀਂ ਜਾਂਦਾ ਸੀ ਇਹ ਹਾਲਾਤ, ਤੇ ਸਾਲ ਵੀ ਨਹੀਂ ਪਿਆਗਾ।
ਵਾਹਿਗੁਰੂ ਵਾਹਿਗੁਰੂ।
ਵੇਖਿਓ ਵੇਖਿਓ ਬੇੜੀ ਉਹ ਕੰਧ ਨਾ ਢਾ ਦਿਓ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਆ। ਵੀਰ ਜੀ ਨੂੰ ਦੱਸ ਰਿਹਾ ਕਿ ਇੱਥੇ ਹਰ ਸਾਲ ਤੇ ਪਾਣੀ ਆ ਜਾਂਦਾ ਵਾ ਤੇ ਸਾਡੇ ਕੋਲੋਂ ਆਪਣੇ ਬੱਚਿਆਂ ਦੀਆਂ ਫੀਸਾਂ ਨਹੀਂ ਦਿੱਤੀਆਂ ਜਾਂਦੀਆਂ ਤੇ ਅਸੀਂ ਕਿੱਦਾਂ ਦੂਜਾ
ਛੱਡ ਗਏ ਆ ਤੇ ਸਾਰਾ ਸਮਾਨ
ਅਸੀਂ ਕਿੱਦਾਂ ਲੈਂਟਰ ਪਾ ਲਾਂਗੇ। ਆਹ ਹਾਲਾਤ ਜੇ ਪੰਜਾਬ ਦੀ ਜਵਾਨੀ ਕਿਸਾਨੀ ਦੇ ਜੀ।
ਵਾਰਸ ਪੰਜਾਬ ਦੀ ਜਥੇਬੰਦੀ ਤੇ
ਪਰੇ ਰਹੋ ਇੱਥੋਂ,
ਹਾਂ,
ਬਾਬਾ ਰਤਨ ਸਿੰਘ ਸੇਵਾ ਸੁਸਾਇਟੀ ਮਰਾਨ ਵਾਲੇ।
ਪਰੇ ਰਹੋ, ਪਰੇ ਰਹੋ।
ਇਕੱਠੇ ਇਕੱਠੇ ਲੈ ਕੇ ਜਾਣਾ ਵਾ, ਕੱਲੀ ਭੈਣ ਨੂੰ ਨਹੀਂ ਛੱਡਣ ਜਾਣਾ, ਉਹਨਾਂ ਨੂੰ ਵੀ ਲੈ ਲਈਏ, ਲੈ ਲਈਏ ਪਰਿਵਾਰ ਉਹਨਾਂ ਨਾਲ।
ਹਾਂ, ਉਹਨਾਂ ਨੂੰ ਲੈ ਕੇ ਸਾਰਿਆਂ ਨੂੰ। ਬਹੁਤ ਬੁਰੇ ਹਾਲਾਤ ਹੋ ਗਏ ਜੀ, ਪ੍ਰਸ਼ਾਸਨ ਬਿਲਕੁਲ ਫੇਲ ਹੋ ਚੁੱਕਾ।
ਫਿਰ ਆਇਆ ਕਰੀਏ, ਫਿਰ ਆਹ ਚੀਜ਼ ਚੱਕੀ ਆ ਘਰਾਂ ਵਾਲੇ ਸਾਹਮਣੇ।
ਇੱਕ ਬੂੰਦ ਇਹਨਾਂ ਨੂੰ ਛੱਡ ਕੇ ਹਾਲਾਤ ਮਾੜੇ ਹੋ ਗਏ ਘਰਾਂ ਦੇ।
ਨਹੀਂ ਨਹੀਂ ਬਾਬਾ ਜੀ, ਬਾ ਚੜ੍ਹਦੀ ਕਲਾ ਜੀ।
ਬਾਅਦ ਜੀ ਮਿਹਰਬਾਨੀ, ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ ਬਾਬਾ ਜੀ, ਮਿਹਰਬਾਨੀ।
ਆ ਜਾ।
ਆ ਦੇਖੋ ਹੌਸਲੇ।
ਵੇਖੋ ਚਾਹ ਦੀ ਸੁਲਾ ਮਾਰ ਰਹੇ ਬਜ਼ੁਰਗ ਸਾਡੇ ਵੀ ਆਓ ਚਾਹ, ਤੇ ਵੇਖੋ ਪਰ ਹਾਲਾਤ ਵੇਖੋ ਵੀ ਘਰ ਦੇ ਵਿੱਚ ਕਿੱਥੇ ਚਾਹ ਬਣਾਉਣਗੇ, ਪਰ ਦਿਲ ਵਾ ਦਰਿਆ ਵਾ, ਇਹ ਦਰਿਆ ਕੁਝ ਨਹੀਂ ਆ ਜਿਹੜੇ, ਪਰ ਦਿਲ ਸਾਡੇ ਆ ਉਹ ਬਹੁਤ ਤਗੜੇ ਆ ਪੰਜਾਬੀ ਭਰਾਵਾਂ ਦੇ।
ਅਸੀਂ ਆ
ਵਾਹਿਗੁਰੂ, ਧੰਨ ਗੁਰੂ ਰਾਮਦਾਸ
ਆ ਮੁੱਕ ਗਈ ਆ। ਆਪਾਂ ਜਾਣਾ ਹੀ।
ਜੀ।
ਰੱਖ ਲਓ, ਰੱਖ ਉੱਪਰ ਰੱਖ ਦੋ, ਉੱਪਰ ਥੱਲੇ ਗਿੱਲਾ ਨਾ ਹੋ ਜੇ ਕੱਪੜੇ।
ਇਹ ਨਹੀਂ ਮੁੱਕਦੀ ਹੈ।
ਫੋਨ ਕਰ ਇਹਨੂੰ ਇਹ
ਇਹਨੂੰ ਮਹਾਂਵੀਰ ਨੂੰ ਪਤਾ, ਆਕਾਸ਼ ਨੂੰ ਪੁੱਛ ਕਿ ਤਾਂ ਉਹਨੂੰ ਨਹੀਂ ਆ।
ਕਰੋ ਜੀ, ਧੱਕ ਦੋ ਮਾੜੀ ਜੀ,
ਕੀ ਕਰਨੀ ਆ?
ਆਉਣ।
ਧੱਕ ਦੋ।
ਵਾਹਿਗੁਰੂ ਬੋਲੇ ਸੋ ਨਿਹਾਲ। ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਨਿਕਾਲਮ ਪਰਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਭੰਗਮ ਵਿਭੂਤੀ। ਆ ਸੰਜੀ ਹਾਲਾਤ ਦੇ ਪੰਜਾਬ ਦੇ।
ਮੇਰੇ ਵਾਲੀ ਉੱਥੇ ਇਹਦੇ
ਇਹ ਡੈਡੋ ਕੀ ਆ, ਡੈਡੋ ਕੀ ਬੜੀ ਚਿੰਤੀ ਤੇ ਚਾ ਚਲਾਈ ਤੇ।
ਵਿਚਾਰਿਆਂ ਤੇ
ਹਾਂਜੀ, ਬਹੁਤ ਆ, ਬਹੁਤ ਆ, ਚੜ੍ਹਦੀ ਕਲਾ ਹੀ ਆ। ਮੈਨੂੰ ਪਤਾ ਵੀਰ ਨੇ ਕੀ ਆਖਿਆ ਵਾ। ਵੀਰ ਪੁੱਛ ਰਿਹਾ ਵੀ ਪਾਣੀ ਕਿੰਨਾ ਕਾ ਪਿੱਛੇ। ਚਲੋ ਭਲਾ ਹੀ ਕਰੇ ਵਾਹਿਗੁਰੂ।
ਆਣੋ ਘਰ ਆਣੋ
ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਬੱਚਿਆਂ ਦਾ ਬਜਾਈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਹ ਸੰਜੀ ਹਾਲਾਤ ਜੇ ਤੁਹਾਨੂੰ ਵੀਡੀਓ ਬਣਾ ਬਣਾ ਕੇ ਇਸ ਕਰਕੇ ਭੇਜ ਰਹੇ ਆ ਕਿ ਇੱਥੇ ਅਗਨ ਵੋਟਾਂ ਆਉਣ, ਕਿਉਂਕਿ ਹੁਣ ਅਸੀਂ ਸਵੇਰ ਦਾ ਸਿਰਫ ਦੂਜਾ ਕਿ ਤੀਜਾ ਪਰਿਵਾਰ ਵਾ ਰੈਸਕਿਊ ਕੀਤਾ ਵਾ। ਪਹਿਲਾਂ ਇੱਕ ਬਾਪੂ ਜੀ ਰੈਸਕਿਊ ਕੀਤੇ, ਹੁਣ ਇੱਕ ਸਾਡੀ ਮਾਂ, ਉਹਨੂੰ ਅਸੀਂ ਉਹਦੇ ਘਰ ਤੋਂ ਲੈ ਕੇ ਆਏ ਆ। ਹੁਣ ਫੇਰ ਇੱਕ ਪਰਿਵਾਰ ਲੈ ਕੇ ਆਉਣਾ ਵਾ ਤੇ ਉਹਨਾਂ ਦੇ ਘਰ ਦੇ ਵਿੱਚ ਵੀ ਤੁਹਾਨੂੰ ਪਹੁੰਚ ਕੇ ਦਿਖਾਵਾਂਗੇ। ਤੇ ਤੁਸੀਂ ਦੇਖ ਸਕਦੇ ਕਿੱਦਾਂ ਪਾਣੀ ਛੱਲਾਂ ਮਾਰ ਰਿਹਾ ਵਾ। ਅਗਨ ਬੋਟ ਦਾ ਕਰਕੇ ਥੋੜਾ ਮਾੜਾ ਮੋਟਾ ਸਾਨੂੰ ਛੇਤੀ ਹੋ ਰਿਹਾ ਵਾ, ਚੱਪੂਆਂ ਨਾਲ ਤੇ ਜਿੰਨਾ ਅਸੀਂ ਸਿੱਧਾ ਚੱਲਦੇ ਆ ਉਹਨਾਂ ਹਵਾ ਹੀ ਸਾਨੂੰ ਪਿੱਛੇ ਲੈ ਜਾਂਦੀ ਆ। ਵਾਹਿਗੁਰੂ।
ਕਈ ਵਾਰ ਮੇਰਾ ਵੀਰ ਸਾਰੇ।
ਹੌਲੀ ਹੌਲੀ ਬਹਿ ਕੇ ਵੀਰ ਜੀ, ਬਹਿ ਕੇ, ਬਹਿ ਕੇ ਮਹਾਂਵੀਰ ਵੀਰ, ਬਹਿ ਕੇ ਬਹਿ ਜਾਓ।
ਬਹਿ ਜਾ ਥੱਲੇ, ਹਵਾ ਹਵਾ ਦੇ ਸਕਦਾ ਬੇੜੀ ਦਾ।
ਹਵਾ ਨਾਲ ਨਾ ਸਪੀਡ ਘਟ ਰਹੀ ਆ। ਵਾਹਿਗੁਰੂ। ਹੁਣ ਆਪਾਂ ਇਹਨਾਂ ਨੂੰ ਮਾਤਾ ਨੂੰ ਪਹਿਲਾਂ ਛੱਡਣ ਚੱਲੇ ਆ।
ਨਹੀਂ, ਉਹ ਆਪਾਂ ਉਹ ਪਰਿਵਾਰ ਕੱਢ ਲਈਏ ਘਰ ਦੇ ਵਿੱਚ, ਉਹ ਸਾਹਮਣੇ।
ਕਿਹੜਾ ਘਰ ਆ? ਅੱਛਾ, ਉਹ ਸਾਹਮਣਾ ਘਰ ਆ ਜੀ। ਸੰਗਤ ਜੀ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਆਹ ਪਰਿਵਾਰ ਆ ਜਿਹਨੂੰ ਹੁਣ ਰੈਸਕਿਊ ਕਰਨ ਜਾਣਾ ਵਾ। ਵਾਹਿਗੁਰੂ ਭਲਾ ਕਰੇ, ਵਾਹਿਗੁਰੂ। ਆਹ ਵੇਖੋ ਜਿਹੜੇ ਪਸ਼ੂ ਆ, ਕਿੱਦਾਂ ਵੀਰ ਭਰਾ ਪਾਣੀ ਦੇ ਵਿੱਚ ਆ ਉਹਨਾਂ ਨੂੰ ਲੈ ਕੇ ਜਾ ਰਹੇ ਆ। ਤੇ ਜਿਹੜਾ ਇਹ ਇੱਥੋਂ ਦੀ ਲੰਘ ਰਿਹਾ, ਇਹ ਆ ਸੰਗਤ ਜੀ ਇੱਕ ਸੜਕ ਵਾ, ਤੇ ਸੜਕ ਦੇ ਉੱਤੇ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਆ। ਤੇ ਜਿਹੜਾ ਇਹਨਾਂ ਦੇ ਸੜਕ ਦੇ ਨਾਲ ਦੀ ਜਗ੍ਹਾ ਵਾ ਜਿੱਥੇ ਜ਼ਮੀਨਾਂ ਵਾ, ਉੱਥੇ ਦੱਸਦੇ ਵੀਹ ਵੀਹ ਫੁੱਟ ਪਾਣੀ ਆ। ਤੇ ਵਾਹਿਗੁਰੂ ਭਲਾ ਕਰੇ ਤੇ ਮਿਹਰ ਕਰੇ।
ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ ਹੋ ਗਿਆ ਜੀ।
ਆਹ ਹਾਲਾਤ ਜੀ ਇੱਥੋਂ ਦੇ। ਕੀ ਆ?
ਕੁਛ ਨਹੀਂ
ਅੜਨਾ ਕੀ ਆ, ਉੱਚਾ ਤੇ ਪਾਣੀ।
ਵੀਰ, ਮਿਹਰਬਾਨੀ ਮਿਹਰਬਾਨੀ। ਆ ਜਾ ਤੂੰ ਵੀ ਆਪਣੇ ਕੈਂਪ ਦੇ ਵਿੱਚ।
ਹੂੰ, ਆਹ ਹਾਲਾਤ ਜੀ ਸੰਗਤ ਜੀ, ਵਾਹਿਗੁਰੂ ਭਲਾ ਕਰੇ। ਸੋ ਬਣੇ ਰਹੋ ਇਸ ਚੈਨਲ ਦੇ ਨਾਲ। ਇਸ ਚੈਨਲ ਦੇ ਵਿੱਚ ਆਪਾਂ ਓਨਾ ਚਿਰ ਵੀਡੀਓ ਪਾਉਣੋਂ ਨਹੀਂ ਹਟਣਾ ਜਿੰਨਾ ਚਿਰ ਸਾਡੇ ਮਾਵਾਂ, ਸਾਡੇ ਭੈਣ ਭਰਾ ਵਾ ਜਿਹੜੇ ਅਹ, ਪਾਣੀ ਦੇ ਵਿੱਚੋਂ ਮੁਕੰਮਲ ਤੌਰ ਤੋਂ ਹਾਂ, ਬਾਹਰ ਨਹੀਂ ਆ ਜਾਂਦੇ। ਵਾਹਿਗੁਰੂ ਭਲਾ ਕਰੇ। ਹੁਣ ਸਾਹਮਣੇ ਘਰ ਦੇ ਵਿੱਚ ਜਾ ਰਹੇ ਆ। ਵਾਹਿਗੁਰੂ ਭਲਾ ਕਰੇ, ਚੜ੍ਹਦੀ ਕਲਾ ਕਰੇ, ਮਿਹਰਾਂ ਕਰੇ।